ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪੰਦਰਾਂ ਤਰੀਕ ਦਾ ਫੈਸਲਾ ਕੀਤਾ ਸੀਗਾ, ਪੰਦਰਾਂ ਤਰੀਕ ਨੂੰ ਵੱਡਾ ਇਕੱਠ ਕਰਨਾ ਆ, ਉਹਦੇ ਵਿੱਚ ਆਪਾਂ ਪੰਦਰਾਂ ਤਰੀਕ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਆ ਵੀ ਤਿੰਨ ਵਜੇ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਤੇ ਹੋਰ ਜਿਹੜੀਆਂ ਜਿੰਨੀਆਂ ਨੇ ਵੀ ਹਮਾਇਤ ਦਿੱਤੀ ਆ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਆਪਾਂ ਵੱਡਾ ਰੋਸ ਮਾਰਚ ਜਿਹੜਾ ਕਰਨਾ ਆ, ਵੱਧ ਤੋਂ ਵੱਧ ਸਾਥੀ ਲੈ ਕੇ ਨਾਲ ਆਪਣੇ ਡੰਡੇ ਝੰਡੇ, ਆਪਣਾ ਅਹ, ਪੋਸਟਰ ਲੈ ਕੇ ਸਾਰੇ ਪਹੁੰਚੋ। ਤੇ ਆਪਾਂ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਤਿੰਨ ਵਜੇ ਪੂਰੇ ਜਿਹੜਾ ਪੰਚਾਇਤ ਮੰਤਰੀ ਆ ਉਹਦਾ ਪੁਤਲਾ ਫੂਕਣਾ ਆ। ਤੇ ਸਰਕਾਰ ਜਿਹੜੀ ਆ ਉਹ ਬੜੀ ਢੀਠ ਹੋਈ ਹੋਈ ਆ। ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਫਿਲੌਰ ਦਾ, ਉਹ ਬੜਾ ਢੀਠ ਹੋਇਆ ਆ, ਜਿਹੜਾ ਲਗਾਤਾਰ ਅੱਠਵੇਂ ਦਿਨ ਵਿੱਚ ਧਰਨਾ ਚਲੇ ਗਿਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਨਾਲੇ ਜਿਹੜਾ ਸਾਡੇ ਫਿਲੌਰ ਦਾ ਪ੍ਰਸ਼ਾਸਨ ਆ, ਐਸਡੀਐਮ ਸਾਹਿਬ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਕੱਲ੍ਹ ਨੂੰ ਪੰਦਰਾਂ ਤਰੀਕ ਠੀਕ ਤਿੰਨ ਵਜੇ ਜਿਹੜਾ ਪੁਤਲਾ ਫੂਕਣਾ, ਸਾਰਿਆਂ ਨੂੰ ਬੇਨਤੀ ਆ ਵੀ ਟਾਈਮ ਦੇ ਨਾਲ ਪਹੁੰਚ ਕੇ ਆਪਾਂ ਉਹਦਾ ਪੁਤਲਾ ਫੂਕ ਸਕੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।